ਆ ਲੱਗੀ ਮੈਲ ਪਾਪਾਂ ਦੀ ਤੇਰੇ ਕੋਮਲ ਮਨ ਦੇ ਉੱਤੇ, ਲੱਗੀ ਮੈਲ ਪਾਪਾਂ ਦੀ ਤੇਰੇ ਕੋਮਲ ਮਨ ਦੇ ਉੱਤੇ, ਲੱਗੀ ਮੈਲ ਪਾਪਾਂ ਦੀ ਤੇਰੇ ਕੋਮਲ ਮਨ ਦੇ ਉੱਤੇ,
ਲੱਗੀ ਮੈਲ ਪਾਪਾਂ ਦੀ ਤੇਰੇ ਕੋਮਲ ਮਨ ਦੇ ਉੱਤੇ,
ਗਹਿਰੀ ਮੋਹਨ ਨਾਮ ਧਿਆ ਕੇ ਭਾਗ ਜਗਾ ਲੈ ਸੁੱਤੇ,
ਗਹਿਰੀ ਮੋਹਨ ਨਾਮ ਧਿਆ ਕੇ ਭਾਗ ਜਗਾ ਲੈ ਸੁੱਤੇ,
ਭਾਗ ਜਗਾ ਲੈ ਸੁੱਤੇ,
ਭਾਗ ਜਗਾ ਲੈ ਸੁੱਤੇ।
ਪਦਮ ਜੀ ਇਹ ਅਨਮੋਲ ਜਨਮ ਹੈ,
ਪਦਮ ਜੀ ਇਹ ਅਨਮੋਲ ਜਨਮ ਹੈ,
ਮਿਲੇ ਨਾ ਦੂਜੀ ਵਾਰ।
ਸਤ ਸੰਗ ਦੋ ਘੜੀਆਂ, ਦੋ ਘੜੀਆਂ, ਦੇਵੇ ਜਨਮ ਸਵਾਰ। ਸਤ ਸੰਗ ਦੋ ਘੜੀਆਂ, ਦੋ ਘੜੀਆਂ, ਦੇਵੇ ਜਨਮ ਸਵਾਰ। ਸਤ ਸੰਗ ਦੋ ਘੜੀਆਂ।
ਹੋ।
ਵਾਹਿਗੁਰੂ, ਵਾਹਿਗੁਰੂ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੈ। ਗੱਲ ਇੱਥੇ ਵੀ ਮੰਨਣ ਦੀ ਆਈ ਆ। ਜਿਹਨੇ ਮੰਨ ਲਿਆ ਉਹਨੂੰ ਰੱਬ ਪ੍ਰਤੱਖ ਹੋ ਕੇ ਦਿਸਿਆ। ਮੰਨਣਾ ਹੀ ਸਭ ਤੋਂ ਔਖਾ ਹੈ। ਜਪਜੀ ਸਾਹਿਬ ਦੀ ਪਾਵਨ ਪਵਿੱਤਰ ਇਲਾਹੀ ਗੁਰਬਾਣੀ ਆਪਾਂ ਪੜ੍ਹਦੇ ਹਾਂ। ਸਾਰੀ ਗੱਲ ਮਹਾਰਾਜ ਨੇ ਸੁਣਨ ਦੀ ਕੀਤੀ ਹੈ। ਚਾਰ ਪੌੜੀਆਂ ਲਗਾਤਾਰ। ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ਼, ਸੁਣੈ ਦੀਪ ਲੋ ਪਾਤਾਲ। ਜੇ ਗੱਲ ਸੁਣ ਕੇ ਹੀ ਮੁੱਕ ਜਾਂਦੀ, ਫਿਰ ਅਗਲੀਆਂ ਚਾਰ ਪੌੜੀਆਂ ਮੰਨਣ ਦੀਆਂ ਹੋਣੀਆਂ ਸੀ। ਮਹਾਰਾਜ ਨੇ ਨਾਲ ਹੀ ਕਹਿ ਦਿੱਤਾ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਸੁਣ ਕੇ ਮੰਨਣਾ ਬੜਾ ਜ਼ਰੂਰੀ ਹੈ। ਪਾਤਸ਼ਾਹ ਗੁਰਦੇਵ ਦੀ ਬਾਣੀ ਨੇ ਇੱਕ ਥਾਂ ਤੇ ਹੋਰ ਆਖਿਆ, ਜਿਨ੍ਹਾਂ ਨੇ ਗਾ ਕੇ ਸੁਣ ਕੇ ਮੰਨ ਲਿਆ, ਉਹਨਾਂ ਜਿੰਨਾ ਮਹਾਨ ਕੋਈ ਨਹੀਂ ਹੋ ਸਕਦਾ। ਮੰਨਣਾ ਬਹੁਤ ਔਖਾ ਕਿਸੇ ਨੂੰ। ਕਲਾਸ ਵਿੱਚੋਂ ਉਹ ਬੰਦੇ ਪਾਸ ਹੁੰਦੇ ਆ ਜਿਹੜੇ ਟੀਚਰ ਦੇ ਲੱਗੇ ਹੋਏ ਪੀਰੀਅਡ ਵਿੱਚ ਹਰ ਗੱਲ ਨੂੰ ਸੁਣੀ ਜਾਂਦੇ ਆ, ਨਾਲ ਲਿਖੀ ਜਾਂਦੇ ਆ। ਪਰ ਜੇ ਉਹ ਮੰਨ ਵੀ ਜਾਣ, ਫਿਰ ਉਹ ਬੰਦੇ ਕਦੀ ਫੇਲ ਨਹੀਂ ਹੋ ਸਕਦੇ। ਮੰਨਣਾ ਇੱਕ ਭਗਤੀ ਆ। ਮੰਨਣਾ ਹਰ ਬੰਦੇ ਦੇ ਹਿੱਸੇ ਨਹੀਂ ਆਇਆ। ਹਰ ਬੰਦਾ ਸੁਣ ਕੇ ਤੇ ਗਾਂਹ ਦੂਜਿਆਂ ਨੂੰ ਦੱਸੀ ਜਾਂਦਾ, ਪਰ ਆਪਣੇ ਆਪ ਉੱਤੇ ਉਹਨੂੰ ਟਿਕਾਉਂਦਾ ਨਹੀਂ।
ਮੰਨਣ ਵਾਲੇ ਦੀ ਬੜੀ ਮਹਾਨਤਾ ਹੈ ਗੁਰੂ ਨਾਨਕ ਦੇ ਘਰ ਦੇ ਅੰਦਰ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਉਹਦਾ ਹੁਕਮ ਸੱਤ ਸੱਤ ਕਰਕੇ ਮੰਨਿਆ, ਉਹਨਾਂ ਦਾ ਗਾਵਿਆ ਵੀ ਪ੍ਰਵਾਨ ਆ, ਸੁਣਿਆ ਵੀ ਪ੍ਰਵਾਨ ਆ। ਜਿਨ੍ਹਾਂ ਨੇ ਮੰਨਿਆ ਕੁਝ ਨਹੀਂ, ਉਹਨਾਂ ਦਾ ਗਾਵਿਆ ਸੁਣਿਆ ਥਾਈਂ ਨਹੀਂ ਪੈ ਸਕਦਾ। ਸੋ ਗੁਰੂ ਨੇ ਬੜੀ ਬਖਸ਼ਿਸ਼ ਕੀਤੀ, ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ ਨੇ, ਗਿਆਨੀ ਜੀ ਹੁਣਾਂ ਨੇ ਸੁੰਦਰ ਵਿਚਾਰਾਂ ਕੀਤੀਆਂ ਨੇ। ਕੁਝ ਕੁ ਸਮਾਂ ਗੁਰ ਇਤਿਹਾਸ ਢਾਡੀ ਵਾਰਾਂ ਕਹਿਣ ਵਾਸਤੇ ਹਾਜ਼ਰ ਹੋਏ ਹਾਂ। ਫਤਿਹ ਦਰ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਮਾਂ ਦੇ ਦੀਵਾਨ ਅੰਦਰ ਆਪਾਂ ਜਿੱਦਾਂ ਲੜੀ ਪ੍ਰਾਰੰਭ ਕੀਤੀ ਏ, ਸਿੱਖ ਰਾਜ ਕਿਵੇਂ ਗਿਆ, ਉਹਦਾ ਅੱਜ ਦੂਸਰਾ ਚੈਪਟਰ ਆਪਾਂ ਸ਼ਾਮਾਂ ਦੇ ਦੀਵਾਨ 'ਚ ਸ਼ੁਰੂ ਕਰਨਾ। ਉਹਨੂੰ ਸਵੇਰ ਦੇ ਦੀਵਾਨ 'ਚ ਆਪਾਂ ਬਿਲਕੁਲ ਨਹੀਂ ਛੇੜਨਾ, ਕਿਉਂਕਿ ਜਿਹੜੀ ਸੰਗਤ ਬਹੁਤਾਤ ਅੰਦਰ ਸ਼ਾਮ ਨੂੰ ਆਉਂਦੀ ਏ, ਉਹਦੀ ਦਿਲਚਸਪੀ ਉਹਦੇ ਨਾਲ ਜੁੜੀ ਆ। ਸਵੇਰ ਦੇ ਦੀਵਾਨ ਅੰਦਰ ਆਪਾਂ ਗੁਰ ਇਤਿਹਾਸ ਵਿੱਚੋਂ ਇੱਕ ਦਾਸਤਾਂ ਤੁਹਾਡੇ ਚਰਨਾਂ 'ਚ ਬਿਨੈ ਕਰਨ ਲੱਗੇ। ਗੁਰਦੇਵ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ।
ਆਪਣੀ ਮਨ ਬਿਰਤੀ ਇਕਾਗਰ ਕਰਕੇ ਗੁਜਰਾਤ ਸ਼ਹਿਰ ਦੇ ਅੰਦਰ ਲੈ ਕੇ ਚੱਲੋ। ਗੁਜਰਾਤ ਦੋ ਨੇ, ਇੱਕ ਮੋਦੀ ਵਾਲਾ, ਇੱਕ ਗੁਜਰਾਤ ਪਾਕਿਸਤਾਨ ਦੇ ਵਿੱਚ। ਜਿਹੜਾ ਪਾਕਿਸਤਾਨ ਦਾ ਗੁਜਰਾਤ ਹੈ, ਉਹ ਰਾਮ ਗੋਪਾਲ ਗੁੱਜਰ ਦਾ ਵਸਾਇਆ ਹੋਇਆ। ਉਸ ਗੁਜਰਾਤ ਸ਼ਹਿਰ ਦੇ ਅੰਦਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਪਹੁੰਚੇ। ਇੱਕ ਘਰ ਦੇ ਸਾਹਮਣੇ ਖਲੋਤੇ ਭਾਈ ਮਰਦਾਨੇ ਦੇ ਸਮੇਤ ਬੜੇ ਧਿਆਨ ਨਾਲ ਵੇਖਦੇ ਆ। ਉਸ ਘਰ ਦੀ ਡਿਉਢੀ ਦੇ ਉੱਤੇ ਚਾਰ ਝੰਡੇ ਝੂਲਦੇ ਆ, ਚਾਰ ਝੰਡੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਮਰਦਾਨਿਆ, ਕਿਆ ਅਜਬ ਬਾਤ ਹੈ, ਕਿਸੇ ਧਨਾਢ ਦਾ ਘਰ ਜਾਪਦਾ ਹੈ, ਕਿਸੇ ਅਮੀਰ ਦਾ ਘਰ ਜਾਪਦਾ ਹੈ, ਚਾਰ ਝੰਡੇ ਝੂਲਦੇ ਪਏ। ਇੱਥੋਂ ਇੱਕ ਅਖਾਣ ਬਣਿਆ ਸੀ ਸਾਡੇ ਪੰਜਾਬ 'ਚ, ਤੇਰੇ ਕਿਹੜੇ ਝੰਡੇ ਝੂਲਦੇ ਆ। ਆਪਾਂ ਕਿਸੇ ਨੂੰ ਨੀਵਾਂ ਵਿਖਾਉਣਾ ਹੋਵੇ ਨਾ, ਆਪਾਂ ਸਿੱਧਾ ਜਿਹਾ ਕਹਿ ਦਿੰਦੇ ਆ, ਜਾ ਤੁਰਿਆ ਜਾ, ਤੇਰੇ ਕਿਹੜੇ ਝੰਡੇ ਝੂਲਦੇ ਆ, ਕਿਸੇ ਦੀ ਬੇਇੱਜ਼ਤੀ ਕਰਨੀ ਹੋਵੇ। ਪਰ ਝੰਡੇ ਝੂਲਣਾ ਬੇਇੱਜ਼ਤੀ ਨਹੀਂ ਹੈਗੀ, ਅਸਲ ਵਿੱਚ ਕਹਾਣੀ ਕੁਝ ਹੋਰ ਆ। ਤੁਰਕਿਸ਼ ਰਾਜ ਤੋਂ ਲੈ ਕੇ ਬ੍ਰਿਟਿਸ਼ ਰਾਜ ਤੱਕ ਇੱਕ ਕਾਨੂੰਨ ਰਿਹਾ ਵਾ, ਨਿਯਮ ਰਿਹਾ ਵਾ ਜਿਸ ਬੰਦੇ ਦੇ ਕੋਲ 1 ਲੱਖ ਪ੍ਰਾਪਰਟੀ ਮੋਹਰ ਹੋਵੇ ਜਾਂ ਸੋਨਾ ਹੋਵੇ ਜਾਂ ਪੈਸੇ ਹੋਣ, ਉਹ ਆਪਣੇ ਦਰਵਾਜ਼ੇ ਉੱਤੇ ਇੱਕ ਝੰਡਾ ਲਾ ਸਕਦਾ ਸੀ। ਜਿਹਦੇ ਕੋਲ 1 ਲੱਖ ਰੁਪਈਆ ਹੋਵੇ, ਜਿਹਦੇ ਕੋਲ 2 ਲੱਖ, ਉਹਨੇ ਦੋ ਝੰਡੇ ਲਾਤੇ। ਝੰਡੇ ਹਰ ਬੰਦੇ ਦੇ ਨਹੀਂ ਝੂਲਦੇ, ਝੰਡੇ ਅਮੀਰ ਲੋਕਾਂ ਦੇ ਝੂਲਿਆ ਕਰਦੇ ਸੀ। ਇੱਥੋਂ ਅਖਾਣ ਬਣ ਗਿਆ, ਤੇਰੇ ਕਿਹੜੇ ਝੰਡੇ ਝੂਲਦੇ ਆ। ਝੰਡੇ ਹਰ ਬੰਦੇ ਦੇ ਨਹੀਂ ਝੂਲ ਸਕਦੇ। ਅੰਗਰੇਜ਼ਾਂ ਦੇ ਰਾਜ ਤੱਕ ਪੰਜਾਬ ਅੰਦਰ ਸਭ ਤੋਂ ਜ਼ਿਆਦਾ ਝੰਡੇ ਲੁਧਿਆਣੇ ਜ਼ਿਲ੍ਹੇ ਦਾ ਇੱਕ ਪਿੰਡ ਪੈਂਦਾ ਵਾ ਅਪਰਾ, ਸਭ ਤੋਂ ਜ਼ਿਆਦਾ ਸੁਨਿਆਰੇ ਸੀ ਉਸ ਪਿੰਡ ਅੰਦਰ। ਸਭ ਤੋਂ ਜ਼ਿਆਦਾ ਝੰਡੇ ਅਪਰਾ ਪਿੰਡ 'ਚ ਝੂਲਿਆ ਕਰਦੇ ਸੀ ਕਿਸੇ ਟਾਈਮ ਪੰਜਾਬ ਦੇ ਵਿੱਚ। ਇੰਨੇ ਅਮੀਰ ਲੋਕ ਸੀ ਉਸ ਪਿੰਡ ਦੇ। ਚਾਰ ਝੰਡੇ ਝੂਲਦੇ ਨੇ ਇੱਕ ਘਰ ਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆ ਜਾ, ਘਰ ਦੇ ਅੰਦਰ ਵੀ ਜਾ, ਆਵਾਜ਼ ਮਾਰ, ਕੋਈ ਨਿਕਲੇ ਬਾਹਰ। ਭਾਈ ਮਰਦਾਨਾ ਡਿਉਢੀ ਲੰਘਿਆ। ਡਿਉਢੀ ਪੁਰਾਣੇ ਘਰਾਂ ਦੀ ਸ਼ਾਨ ਹੁੰਦੀ ਸੀ। ਅੰਦਰ ਭਾਵੇਂ ਕੁਝ ਬਣੇ ਨਾ ਬਣੇ, ਪੁਰਾਣੇ ਲੋਕ ਸ਼ੌਂਕ ਨਾਲ ਕਹਿੰਦੇ ਸੀ ਡਿਉਢੀ ਬਣਾਉਣੀ ਆ ਜ਼ਰੂਰ। ਡਿਉਢੀ ਇੱਕ ਬੰਦੇ ਦਾ ਕੱਜ ਵੀ ਕੱਜਦੀ ਸੀ, ਪਰਦਾ ਵੀ ਕੱਜਦੀ ਸੀ। ਮਗਰਲੇ ਬੰਨੇ ਘਰ ਕੱਚਾ ਵੀ ਹੋਵੇ, ਕੋਠੇ ਕੱਚੇ ਵੀ ਹੋਣ, ਡਿਉਢੀ ਇੱਕ ਇਦਾਂ ਦੀ ਚੀਜ਼ ਸੀ ਜਿਹੜੀ ਬਾਹਰ ਦੀ ਸਾਰੀ ਦਿੱਖ ਬਣਾ ਦਿੰਦੀ ਸੀ, ਅੰਦਰ ਸਾਰਾ ਹੀ ਪਰਦਾ ਪਾ ਦਿੰਦੀ ਸੀ। ਡਿਉਢੀ ਹਰ ਬੰਦੇ ਦੇ ਘਰ ਨਹੀਂ ਸੀ ਬਣਦੀ। ਡਿਉਢੀ ਉਹਨਾਂ ਘਰਾਂ 'ਚ ਬਣਦੀ ਸੀ ਜਿਨ੍ਹਾਂ ਘਰਾਂ ਦੇ ਵਿੱਚ ਪਰਿਵਾਰ ਵੱਡੇ ਹੁੰਦੇ ਸੀ, ਉੱਥੇ ਬਹਿ ਕੇ ਉਹਨਾਂ ਗੱਲਾਂ ਬਾਤਾਂ ਕਰਨੀਆਂ। ਹੁਣ ਪਰਿਵਾਰ ਛੋਟੇ ਹੋ ਗਏ, ਕੋਈ ਕਿਤੇ ਜਾ ਕੇ ਵਸ ਗਿਆ, ਕੋਈ ਕਿਤੇ ਜਾ ਕੇ ਵਸ ਗਿਆ, ਡਿਉਢੀਆਂ ਦੀ ਲੋਕਾਂ ਲੋੜ ਨਾ ਸਮਝੀ। ਉਹ ਡਿਉਢੀ ਲੰਘ ਕੇ ਤੇ ਅੰਦਰ ਚਲਾ ਗਿਆ। ਉਹਨੇ ਜਾ ਕੇ ਆਵਾਜ਼ ਮਾਰੀ, ਭਾਈ ਸਿੱਖੋ, ਹੈ ਕੋਈ ਅੰਦਰ? ਹੈ ਕੋਈ ਘਰ ਦੇ ਅੰਦਰ? ਸਾਹਮਣੇ ਇੱਕ ਚਿੱਟ ਕੱਪੜੀਆ ਇਨਸਾਨ ਨਿਕਲਿਆ, ਸੋਹਣਾ ਚਿੱਟੇ ਬਸਤਰ, ਸੋਹਣੀ ਪੱਗ, ਸੋਹਣਾ ਚਿੱਟਾ ਦਾੜ੍ਹਾ। ਉਹਨੇ ਭਾਈ ਮਰਦਾਨੇ ਨੂੰ ਵੇਖ ਕੇ ਤੇ ਹੱਥ ਜੋੜ ਕੇ ਆਖਿਆ, ਜੀ ਆਇਆਂ ਨੂੰ ਮਹਾਂਪੁਰਖੋ, ਜੀ ਆਇਆਂ ਨੂੰ। ਭਾਈ ਮਰਦਾਨਾ ਸਮਝ ਗਿਆ ਕਿ ਝੰਡੇ ਇਕੱਲੇ ਬੂਹੇ ਤੇ ਨਹੀਂ ਝੂਲਦੇ, ਝੰਡੇ ਇਸ ਬੰਦੇ ਦੇ ਦਿਲ 'ਚ ਵੀ ਝੂਲਦੇ ਆ। ਕਈਆਂ ਲੋਕਾਂ ਦੇ ਝੰਡੇ ਬਾਹਰੋਂ ਤੇ ਝੂਲੀ ਜਾਂਦੇ, ਪਰ ਅੰਦਰੋਂ ਗਰੀਬ ਹੀ ਹੁੰਦੇ ਆ। ਕਿਉਂਕਿ ਜਿਉਂ-ਜਿਉਂ ਬੰਦੇ ਕੋਲ ਦੌਲਤ ਸ਼ੌਹਰਤ ਵੱਧਦੀ ਆ, ਨਾਮ ਵੱਧਦਾ ਵਾ, ਬੰਦੇ ਦਾ ਸਟੇਟਸ ਉੱਚਾ ਹੁੰਦਾ ਵਾ, ਉਹਦੇ 'ਚ ਨਿਮਰਤਾ ਘਟਦੀ ਆ, ਕਬੈੜਪਣਾ ਵੱਧਦਾ ਵਾ, ਹੰਕਾਰ ਵੱਧਦਾ। ਉਹ ਹਜ਼ਾਰਾਂ ਲੱਖਾਂ 'ਚੋਂ ਇੱਕ ਅੱਧਾ ਐਸਾ ਹੁੰਦਾ ਵਾ ਜਿਹੜਾ ਬਾਹਰੋਂ ਵੀ ਅਮੀਰ ਹੁੰਦਾ ਜਾਂਦਾ ਵਾ ਤੇ ਅੰਦਰੋਂ ਵੀ ਅਮੀਰ ਹੁੰਦਾ ਜਾਂਦਾ। ਨਹੀਂ ਤਾਂ ਦੁਨੀਆ ਬਾਹਰੋਂ ਅਮੀਰ ਹੋਣ ਤੇ ਜ਼ੋਰ ਲਾਈ ਜਾਂਦੀ ਆ, ਅੰਦਰੋਂ ਬਹੁਤਾਤ ਦੁਨੀਆ ਗਰੀਬ ਹੁੰਦੀ ਜਾਂਦੀ ਆ, ਦਿਲੋਂ ਗਰੀਬ ਹੁੰਦੇ ਜਾਂਦੇ। ਉਹਨੇ ਆਖਿਆ, ਭਾਈ ਸਿੱਖਾ, ਕੌਣ ਹੈ ਤੂੰ? ਭਾਈ ਮਰਦਾਨੇ ਨੇ ਆਖਿਆ, ਤੈਨੂੰ ਮੇਰਾ ਮੁਰਸ਼ਦ ਬੁਲਾਉਂਦਾ ਹੈ, ਤੈਨੂੰ ਮੇਰਾ ਰੱਬ ਬੁਲਾਉਂਦਾ ਹੈ। ਕਹਿੰਦਾ, ਕੌਣ? ਕਹਿੰਦਾ, ਦਰਵਾਜ਼ੇ 'ਚ। ਉਹ ਇਨਸਾਨ ਚੱਲ ਕੇ ਦਰਵਾਜ਼ੇ ਤੱਕ ਆਇਆ। ਡਿਉਢੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਿੰਨੀ ਪਿਆਰ ਦੀ ਤਾਂਘ ਬੱਝੀ ਹੋਊਗੀ, ਪਹਿਲੀ ਵਾਰੀ ਮਿਲੇ ਆ ਉਹ, ਕਿੰਨੀ ਮੁਹੱਬਤ ਪੱਕੀ ਹੋ ਗਈ। ਇਤਿਹਾਸ ਕਹਿੰਦਾ ਡਿਉਢੀ 'ਚ ਬੈਠੇ 3 ਦਿਨ ਲੰਘੇ ਉਹਨਾਂ ਨੂੰ। ਸਾਹਮਣੇ ਗੁਰੂ ਨਾਨਕ ਪਾਤਸ਼ਾਹ ਬਹਿ ਗਏ, ਸਾਹਮਣੇ ਉਸ ਘਰ ਦਾ ਮਾਲਕ ਬਹਿ ਗਿਆ। ਇੰਨੀਆਂ ਗੱਲਾਂ, ਇੰਨੀ ਮੁਹੱਬਤ, ਇੰਨਾ ਰੱਬ ਦਾ ਜਸ ਹੋਇਆ, 3 ਦਿਨ ਲੰਘੇ ਨਾ। 3 ਦਿਨਾਂ ਬਾਅਦ ਗੁਰੂ ਨਾਨਕ ਮਹਾਰਾਜ ਤੁਰਨ ਲੱਗੇ। ਉਹਨੇ ਜੇਬ ਦੇ ਵਿੱਚੋਂ 500 ਰੁਪਈਆ ਕੱਢਿਆ ਉਸ ਜ਼ਮਾਨੇ ਦਾ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਕੀਤਾ। ਪਾਤਸ਼ਾਹ ਗੁਰਦੇਵ ਕਹਿੰਦੇ, ਤੇਰੀ ਸਾਂਝ ਬਣ ਗਈ ਹੈ ਰੱਬ ਨਾਲ, ਲਿਆ ਕਰਾਂਗੇ ਪੈਸੇ ਤੇਰੇ ਕੋਲ, ਪਰ ਅੱਜ ਲੋੜ ਨਹੀਂ ਸਾਨੂੰ, 500 ਹੀ ਲਿਆ ਕਰਾਂਗੇ, ਤੁਸੀਂ ਦਿਆ ਵੀ ਕਰਨੇ। ਉਹ ਸਾਹਮਣੇ ਖਲੋਤਾ ਬੰਦਾ ਕਹਿੰਦਾ, ਬਾਬਾ ਇੱਕ ਕੰਮ ਕਰ, ਜਾਂ ਤੇ ਤੂੰ ਇੱਥੇ ਰਹਿ ਜਾ ਤੇ ਜਾਂ ਮੈਨੂੰ ਨਾਲ ਲੈ ਜਾ, ਵਿਛੋੜਾ ਨਹੀਂ ਝੱਲਿਆ ਜਾਣਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਇਹ ਸਾਂਝ ਪੱਕੀ ਬਣੂਗੀ, ਤੂੰ ਆਪ ਮਿਲਣ ਵਾਸਤੇ ਆਇਆ ਕਰੇਗਾ। ਗੁਰੂ ਨਾਨਕ ਪਾਤਸ਼ਾਹ ਚਲੇ ਗਏ। ਹੁਣ ਉਸ ਘਰ ਦਾ ਮਾਲਕ ਕੌਣ ਹੈ? ਇਤਿਹਾਸ ਕਹਿੰਦਾ ਉਹਦਾ ਨਾਮ ਆ ਬਾਬਾ ਸੌਣ। ਇਹ ਕੌਣ ਹੈ? ਜਦੋਂ ਇਤਿਹਾਸ ਨੂੰ ਆਪਾਂ ਬਿਲਕੁਲ ਪਛਾਣ ਜਾ ਕੇ ਪੜ੍ਹਦੇ ਹਾਂ, ਇਸ ਪਰਿਵਾਰ ਦੇ ਵੱਡ ਵਡੇਰੇ ਰਾਜੇ ਹੋਏ ਆ। ਇਹਨਾਂ ਦਾ ਵੱਡ ਵਡੇਰਾ ਸੀ ਧੱਜ, ਧੱਜ ਦਾ ਪੁੱਤਰ ਕੋਹ ਧੱਜ, ਕੋਹ ਧੱਜ ਦਾ ਪੁੱਤਰ ਕਰਨ, ਕਰਨ ਦਾ ਪੁੱਤਰ ਕੈਸ਼ਵ, ਕੈਸ਼ਵ ਦਾ ਪੁੱਤਰ ਮੋਲਾ, ਮੋਲੇ ਦਾ ਪੁੱਤਰ ਮੋਤਾ, ਮੋਤੇ ਦਾ ਪੁੱਤਰ ਚਾਡਾ, ਚਾਡੇ ਦਾ ਪੁੱਤਰ ਥਿੱਡਾ, ਥਿੱਡੇ ਦਾ ਪੁੱਤਰ ਭੋੜੂ, ਭੋੜੂ ਦਾ ਪੁੱਤਰ ਆ ਖਲੋਤਾ ਬਾਬਾ ਸੌਣ, ਜਿਹੜਾ ਗੁਰੂ ਨਾਨਕ ਨੂੰ 500 ਰੁਪਈਆ ਦੇ ਰਿਹਾ। ਮਹਾਰਾਜ ਨੇ ਇਨਕਾਰ ਕਰ ਦਿੱਤਾ, ਚਲੇ ਗਏ। ਫਿਰ ਇਸ ਪਰਿਵਾਰ ਦੀ ਸਾਂਝ ਐਸੀ ਬਣੀ ਗੁਰੂ ਨਾਨਕ ਦੇ ਘਰ ਨਾਲ, ਇਹ ਪਰਿਵਾਰ ਹਰ ਸਾਲ 500 ਰੁਪਈਆ ਲੈ ਕੇ ਜਾਂਦਾ ਰਿਹਾ। ਗੁਰੂ ਨਾਨਕ ਦੇ ਟਾਈਮ ਵੀ ਜਾਂਦਾ ਰਿਹਾ, ਗੁਰੂ ਅੰਗਦ ਦੇ ਟਾਈਮ ਵੀ ਜਾਂਦਾ ਰਿਹਾ, ਗੁਰੂ ਅਮਰਦਾਸ ਮਹਾਰਾਜ ਦੇ ਟਾਈਮ ਵੀ ਜਾਂਦਾ ਰਿਹਾ, ਗੁਰੂ ਰਾਮਦਾਸ ਮਹਾਰਾਜ ਦੇ ਟਾਈਮ ਵੀ ਜਾਂਦਾ ਰਿਹਾ। ਜੋ ਇਹ ਟੱਬਰ ਤੁਰਿਆ, ਇਹ ਲਗਾਤਾਰ ਗੁਰੂ ਨਾਨਕ ਦੇ ਘਰ 'ਚ 500 ਰੁਪਈਆ ਲੈ ਕੇ ਜਾਂਦਾ ਰਿਹਾ। ਕੌਣ ਹੈ ਪਰਿਵਾਰ? ਭੋੜੂ ਦਾ ਪੁੱਤਰ ਬਾਬਾ ਸੌਣ, ਬਾਬੇ ਸੌਣ ਦਾ ਪੁੱਤਰ ਅਰਥਾ, ਅਰਥੇ ਦਾ ਪੁੱਤਰ ਬਿੰਨਾ, ਬਿੰਨੇ ਦਾ ਪੁੱਤਰ ਦਾਸਾ ਤੇ ਦਾਸੇ ਦਾ ਪੁੱਤਰ ਬਾਬਾ ਮੱਖਣ ਸ਼ਾਹ ਲੁਬਾਣਾ। ਇਹ ਉਹ ਪਰਿਵਾਰ ਹੈ। 500 ਰੁਪਈਆ ਕੋਈ ਖਾਨਾ ਪੂਰਤੀ ਨਹੀਂ ਸੀ ਵੀ ਜਿਹੜੀਆਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦਿੱਤਾ। 500 ਰੁਪਈਆ ਇਹਨਾਂ ਦੇ ਵੱਡ ਵਡੇਰੇ ਗੁਰੂ ਨਾਨਕ ਤੋਂ ਲੈ ਕੇ ਆਉਂਦੇ ਸੀ। ਇਹ ਪਰਿਵਾਰ ਹੈ ਲੁਬਾਣਿਆਂ ਦਾ।
ਲੁਬਾਣਾ ਲੂਣ ਦਾ ਵਪਾਰ ਕਰਨ ਵਾਲੇ, ਪੂਰੀ ਦੁਨੀਆ 'ਚ ਫੈਲੇ ਹੋਏ ਵਪਾਰੀ ਬੰਦੇ ਨੇ। ਪੈਸੇ ਦੀ ਕੋਈ ਕਮੀ, ਟਾਂਡੇ ਚੱਲਦੇ ਸੀ ਇਹਨਾਂ ਦੇ, ਟਾਂਡੇ ਉਹਨਾਂ ਦਿਨਾਂ 'ਚ। ਟਾਂਡਾ ਮਤਲਬ ਇੱਥੇ ਕੋਈ ਵੀਰ ਤੁਹਾਡੇ ਚੋਂ ਆ ਕੇ ਟਰੱਕ ਚਲਾਵੇ, ਤੁਸੀਂ ਕਹਿੰਦੇ ਮੇਰਾ ਟਰਾਂਸਪੋਰਟ ਦਾ ਕੰਮ ਹੈ, ਚਾਹੇ ਟਰੱਕ ਇੱਕ ਹੋਵੇ, ਚਾਹੇ ਦੋ ਹੋਵੇ, ਚਾਹੇ ਚਾਰ ਹੋਣ, ਚਾਹੇ 100 ਹੋਣ, ਆਪਾਂ ਕਹਿੰਦੇ ਮੇਰਾ ਟਰਾਂਸਪੋਰਟ ਦਾ ਕੰਮ ਹੈ। ਇੰਡੀਆ ਆਪਾਂ ਜਾ ਕੇ ਇਦਾਂ ਕਹਿੰਦੇ ਆ। ਉਸ ਜ਼ਮਾਨੇ ਵਿੱਚ ਜਿਸ ਬੰਦੇ ਕੋਲ 1000 ਗੱਡਾ ਸਮਾਨ ਢੋਣ ਵਾਸਤੇ ਹੁੰਦਾ ਸੀ, ਉਹਨੂੰ ਕਹਿੰਦੇ ਸੀ ਉਹਦੇ ਕੋਲ ਇੱਕ ਟਾਂਡਾ ਵਾ। ਤੇ ਬਾਬੇ ਮੱਖਣ ਸ਼ਾਹ ਦਾ ਪਰਿਵਾਰ ਕਿੱਡਾ ਵੱਡਾ ਵਪਾਰੀ ਸੀ ਹਿੰਦੁਸਤਾਨ ਦਾ, ਉਹਨਾਂ ਦੇ ਪਰਿਵਾਰ ਕੋਲ ਇੱਕ ਨਹੀਂ, ਕਈ ਗਿਣਤੀਆਂ ਦੇ ਵਿੱਚ ਟਾਂਡੇ ਸੀ। ਏਡਾ ਵੱਡਾ ਸਮਾਨ ਢੋਣ ਦਾ ਕਾਰੋਬਾਰ ਇੱਧਰ ਤੋਂ ਲੈ ਕੇ ਤੇ ਉੱਧਰ ਤੱਕ ਇਹ ਟੱਬਰ ਕਰਦਾ ਸੀ। ਇਸ ਪਰਿਵਾਰ ਦੀ ਪਹੁੰਚ ਕਿੰਨੀ ਆ ਲੁਬਾਣਿਆਂ ਦੀ ਉਹਨਾਂ ਦਿਨਾਂ 'ਚ? ਇੱਕ ਬੰਨੇ ਗੁਰੂ ਨਾਨਕ ਦੇ ਸਿੱਖ ਤੇ ਹੈਗੇ ਹੀ ਆ, ਸਰਕਾਰ ਵਿੱਚ ਕਿੰਨੀ ਪਹੁੰਚ ਆ? ਬਾਦਸ਼ਾਹ ਦੇ ਵੱਲੋਂ ਲਿਖਤੀ ਹੁਕਮ ਆ, ਇਹ ਜਿੱਧਰੋਂ ਲੰਘਣ ਉਧਰ ਰਾਹ ਛੱਡ ਦਿੱਤੇ ਜਾਣ, ਮੁਗਲਾਂ ਵੱਲੋਂ ਹੁਕਮ ਆ। ਲੋੜ ਪਵੇ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਦੋ ਕਤਲ ਵੀ ਕਰ ਦਵੇ ਸੈਲਫ ਡਿਫੈਂਸ ਵਿੱਚ, ਬਾਬੇ ਮੱਖਣ ਸ਼ਾਹ ਤੇ ਕੋਈ ਮੁਕੱਦਮਾ ਨਹੀਂ। ਸਰਕਾਰ ਇੰਨੀ ਚਾਲੂ ਆ। ਹਿੰਦੁਸਤਾਨ ਅੰਦਰ ਜਿੰਨੀ ਪਾਵਰ ਅੱਜ ਦੀ ਡੇਟ 'ਚ ਅੰਬਾਨੀ ਤੇ ਅਡਾਣੀ ਦੀ ਆ, ਕਿਸੇ ਟਾਈਮ ਬਾਬੇ ਮੱਖਣ ਸ਼ਾਹ ਲੁਬਾਣੇ ਕੱਲੇ ਦੀ ਪਾਵਰ ਸੀ ਪੂਰੇ ਹਿੰਦੁਸਤਾਨ ਅੰਦਰ। ਯੂਰਪ ਤੱਕ ਉਹਦੇ ਬੇੜੇ ਚੱਲਦੇ ਸੀ, ਲਿਖਤਾਂ ਮੌਜੂਦ ਨੇ। ਕੱਲੇ ਯੂਰਪ ਤੱਕ ਨਹੀਂ, ਬਾਬੇ ਮੱਖਣ ਸ਼ਾਹ ਲੁਬਾਣੇ ਦੇ ਪਰਿਵਾਰ ਦਾ ਵੇਅਰ ਹਾਊਸ ਬਣਿਆ ਸੀ ਕੀਨੀਆ ਦੇ ਵਿੱਚ। ਹਿੰਦੁਸਤਾਨ ਤੋਂ ਜਾਣਾ ਅਫਰੀਕਾ ਤੱਕ, ਉੱਥੇ ਜਾ ਕੇ ਸਮਾਨ ਵੇਚਣਾ, ਸਮਾਨ ਉੱਥੋਂ ਲਿਆਉਣਾ, ਇੱਧਰ ਲੈ ਜਾਣਾ, ਉੱਧਰ ਦਾ। ਹੁਣ ਮੈਂ ਇੱਕ ਸ਼ਬਦ ਸੋਚਿਆ, ਲੁਬਾਣਾ ਕੀ ਹੈ? ਲੂਣ ਤੇ ਕੋਈ ਆਮ ਜਿਹੀ ਗੱਲ ਹੈ, ਕਿਉਂਕਿ ਮੈਨੂੰ ਕਿਸੇ ਨੇ ਪ੍ਰਸ਼ਨ ਕੀਤਾ ਸੀ, ਏਡੀ ਦੂਰੋਂ ਲੂਣ ਹੀ ਵੇਚਣ ਆਉਣਾ ਸੀ ਉਹਨਾਂ? ਲੂਣ ਤੇ ਯੂਰਪ 'ਚ ਵਾਧੂ ਆ, ਸਮੁੰਦਰ ਦੇ ਕੰਢੇ ਤੇ ਲੂਣ ਹੀ ਲੂਣ ਆ। ਇਹਨਾਂ ਦੇਸ਼ਾਂ ਨੂੰ ਲੂਣ ਬਾਹਰੋਂ ਮੰਗਾਉਣ ਦੀ ਲੋੜ ਥੋੜਾ ਹੈ, ਬਥੇਰਾ ਲੂਣ ਹੈ ਇਹਨਾਂ ਕੋਲ। ਅਸਲ ਵਿੱਚ ਲੂਣ ਉਹ ਨਹੀਂ ਆ, ਜਿਹੜੀਆਂ ਖਦਾਨਾਂ ਦੇ ਵਿੱਚ ਬਾਬੇ ਮੱਖਣ ਸ਼ਾਹ ਲੁਬਾਣੇ ਦੇ ਬੰਦੇ ਕੰਮ ਕਰਦੇ ਆ, ਉੱਥੋਂ ਨਿਕਲਦਾ ਵਾ ਪੋਟਾਸ਼ੀਅਮ ਨਾਈਟ੍ਰੇਟ, ਇਹਦੇ ਨਾਲ ਬਰੂਦ ਬਣਦਾ ਹੈ। ਤੇ ਉਹਨਾਂ ਦਿਨਾਂ ਦੇ ਵਿੱਚ ਯੂਰਪ ਦੇ ਵਿੱਚ ਇਸ ਚੀਜ਼ ਦੀ ਸਭ ਤੋਂ ਵੱਡੀ ਮੰਗ ਸੀ। ਕੱਲਾ ਲੂਣ ਨਹੀਂ ਸੀ ਲੈ ਕੇ ਆਉਂਦਾ, ਉਹ ਸਮਾਨ ਵੀ ਉਹਨਾਂ ਖਦਾਨਾਂ ਚੋਂ ਕੱਢਿਆ ਜਾਂਦਾ ਸੀ ਜਿਹਦਾ ਇੱਥੇ ਆ ਕੇ ਬਰੂਦ ਬਣਦਾ ਸੀ। ਉਹ ਸਭ ਤੋਂ ਮਹਿੰਗਾ ਉਹਨਾਂ ਦਿਨਾਂ ਦੇ ਵਿੱਚ ਵੇਚਿਆ ਜਾਂਦਾ ਸੀ ਤੇ ਉਹ ਕੰਮ ਰਿਸਕੀ ਵੀ ਸੀ, ਕਿਉਂਕਿ ਉਹ ਚੀਜ਼ ਕੱਢਣੀ ਆ, ਫਿਰ ਇੱਥੋਂ ਤੱਕ ਲੈ ਕੇ ਆਉਣੀ ਆ। ਇਸ ਕਰਕੇ ਬਾਬਾ ਮੱਖਣ ਸ਼ਾਹ ਲੁਬਾਣਾ ਏਡਾ ਵੱਡਾ ਕਾਰੋਬਾਰੀ ਆ। ਉਹ ਕੱਲਾ ਲੂਣ ਨਹੀਂ ਵੇਚਣ ਵਾਸਤੇ ਤੁਰਿਆ ਫਿਰਦਾ, ਉਹ ਬਹੁਤ ਵੱਡਾ ਕਾਰੋਬਾਰ ਲੈ ਕੇ ਤੁਰਿਆ ਫਿਰਦਾ। ਇਹ ਪਰਿਵਾਰ ਪੀੜ੍ਹੀਆਂ ਤੋਂ ਤੁਰਿਆ ਹੁੰਦਾ।
ਟਾਈਮ ਆਇਆ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ, ਤੇ ਹਰ ਸਾਲ ਦੀ ਤਰ੍ਹਾਂ ਬਾਬਾ ਮੱਖਣ ਸ਼ਾਹ ਲਬਾਣਾ ਆਪਣਾ ਟਾਂਡਾ ਲੈ ਕੇ, ਇਹ ਨਹੀਂ ਵੀ ਨਿੱਕੀ ਜਿਹੀ ਬੇੜੀ ਡੁੱਬੀ ਤੇ ਉਹਨੇ ਅਰਦਾਸ ਕਰ ਲਈ, ਬੇੜੇ ਆ ਡੁੱਬੇ ਕਿੱਥੇ ਆ, ਕਿਸ ਥਾਂ ਦੇ ਉੱਤੇ ਉਹਨਾਂ ਨੇ ਹਿਲਜੁਲ ਵਿਖਾਈ ਆ। ਇਹ ਅਫਰੀਕਾ ਦੇ ਲਾਗੇ ਪੈਂਦਾ ਵਾ ਏਰੀਆ, ਕਿਉਂਕਿ ਅੱਜ ਵਰਗਾ ਕੰਮ ਨਹੀਂ ਸੀ ਹੈਗਾ ਵੀ ਕੋਲਾ ਪਾਇਆ ਤੇ ਤੁਰ ਪੈਣਾ। ਉਦੋਂ ਲੋਕੀ ਤੁਰਦੇ ਸੀ ਹਵਾ ਦੇ ਹਿਸਾਬ ਨਾਲ। ਜਦੋਂ ਹਵਾ ਏਸ਼ੀਆ ਤੋਂ ਅਫਰੀਕਾ ਨੂੰ ਤੁਰਦੀ ਸੀ ਉਦੋਂ ਇੱਧਰ ਨੂੰ ਤੁਰ ਪੈਂਦੇ ਸੀ, ਜਦੋਂ ਹਵਾ ਦਾ ਰੁਖ ਦੂਜੇ ਬੰਨੇ ਨੂੰ ਹੁੰਦਾ ਸੀ ਉਦੋਂ ਉਹ ਦੂਜੇ ਬੰਨੇ ਨੂੰ ਬੇੜੇ ਲੈ ਕੇ ਤੁਰ ਪੈਂਦੇ ਸੀ। ਐਦਾਂ ਕੰਮ ਚੱਲਦਾ ਸੀ, ਅੱਜ ਵਰਗਾ ਕੰਮ ਨਹੀਂ ਵੀ ਆਪਾਂ ਤੇਲ ਦੇ ਨਾਲ ਤੇ ਕੋਲੇ ਦੇ ਨਾਲ ਤੁਰ ਪੈਣਾ। ਬੇੜੇ ਲੈ ਕੇ ਅਫਰੀਕਾ ਤੱਕ ਬਾਬਾ ਮੱਖਣ ਸ਼ਾਹ ਗਿਆ। ਵਾਪਸੀ ਕੀਤੀ ਬਾਬੇ ਮੱਖਣ ਸ਼ਾਹ ਨੇ, ਜਵਾਰ ਭਾਟਾ ਆਇਆ ਜਿਹਦੇ ਵਿੱਚ ਬੇੜਿਆਂ 'ਚ ਹਿੱਲ ਜੁਲ ਹੋਈ। ਮਲਾਹ ਨੇ ਆ ਕੇ ਆਖਿਆ, ਬਾਬਾ ਮੱਖਣ ਸ਼ਾਹ, ਬਹੁਤ ਵੱਡਾ ਤੂਫਾਨ ਆ ਚੁੱਕਾ ਹੈ, ਸਮੁੰਦਰ ਵਿੱਚ ਗਵਾਚੇ ਬੰਦੇ ਨਹੀਂ ਲੱਭ ਸਕਦੇ, ਕਿਉਂਕਿ ਸਮੁੰਦਰ ਦਾ ਸਿਰਫ 5% ਹਿੱਸਾ ਵਾ ਜਿਹੜਾ ਇਨਸਾਨ ਨੇ ਗਾਹਿਆ ਵਾ, 95% ਹਿੱਸਾ ਸਮੁੰਦਰ ਦਾ ਖਾਲੀ ਪਿਆ ਵਾ, ਜਿੱਥੇ ਤੱਕ ਅਜੇ ਤੱਕ ਬੰਦਾ ਪਹੁੰਚਿਆ ਹੀ ਨਹੀਂ ਕੋਈ। ਏਡਾ ਵੱਡਾ ਸਮੁੰਦਰ ਹੈ, ਇਹਦੇ 'ਚ ਗਵਾਚਾ ਕੋਈ ਲੱਭ ਨਹੀਂ ਸਕਦਾ। ਬਾਬਾ ਮੱਖਣ ਸ਼ਾਹ ਕਹਿੰਦਾ ਫਿਰ ਕੀ ਹੋ ਸਕਦਾ? ਮਲਾਹ ਕਹਿੰਦਾ ਜੀ ਕੋਈ ਕੁਦਰਤ ਖੇਡ ਵਰਤਾਵੇ ਤੇ ਬੇੜੇ ਇਕੱਠੇ ਰਹਿ ਸਕਦੇ, ਪਰ ਜੇ ਬੇੜੇ ਖਿੰਡ ਗਏ ਨਾ ਇੱਕ ਵਾਰ, ਤੂਫਾਨ ਵੱਡਾ ਹੈ, ਜਾਨ ਤੋਂ ਵੀ ਹੱਥ ਧੋਣੇ ਪੈ ਸਕਦੇ ਆ। ਬਾਬਾ ਮੱਖਣ ਸ਼ਾਹ ਕਹਿੰਦਾ ਤੂੰ ਇਸ ਬੇੜੇ ਦਾ ਮਲਾਹ ਵਾ, ਤੂੰ ਆਪਣਾ ਕੰਮ ਸਾਂਭ, ਮੈਂ ਉਹਨੂੰ ਕਹਿੰਦਾ ਵਾਂ ਜਿਹੜਾ ਇਸ ਦੁਨੀਆ ਦਾ ਮਲਾਹ ਵਾ, ਮੈਂ ਉਹਦੇ ਚਰਨਾਂ 'ਚ ਅਰਦਾਸ ਕਰਦਾ। ਤੂਫਾਨ ਆਇਆ, ਵੱਡੀਆਂ ਵੱਡੀਆਂ ਲਹਿਰਾਂ ਆਈਆਂ, ਬੇੜਿਆਂ ਨੇ ਹਿਚਕੋਲੇ ਖਾਧੇ। ਬਾਬੇ ਮੱਖਣ ਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਅਰਦਾਸ।
ਝੱਖੜ ਝੁੱਲੇ ਬੇੜਾ ਸਾਗਰ ਦੇ ਵਿੱਚ ਡੋਲਿਆ, ਝੱਖੜ ਝੁੱਲੇ ਬੇੜਾ ਸਾਗਰ ਦੇ ਵਿੱਚ ਡੋਲਿਆ।
ਮੱਖਣ ਸ਼ਾਹ ਲੁਬਾਣਾ ਹੱਥ ਬੰਨ੍ਹ ਅਰਜ਼ ਗੁਜ਼ਾਰਦਾ, ਮੱਖਣ ਸ਼ਾਹ ਲੁਬਾਣਾ ਹੱਥ ਬੰਨ੍ਹ ਅਰਜ਼ ਗੁਜ਼ਾਰਦਾ।
ਮੈਂ ਹਾਂ ਸੇਵਕ ਤੇਰਾ, ਲੱਜਿਆ ਰੱਖ ਲਓ ਦਾਸ ਦੀ। ਮੈਂ ਹਾਂ ਸੇਵਕ ਤੇਰਾ, ਲੱਜਿਆ ਰੱਖ ਲਓ ਦਾਸ ਦੀ।
ਤੇਰੇ ਬਾਝ ਆਸਰਾ ਹੋਰ ਨਹੀਂ ਦੁਖਿਆਰ ਦਾ, ਤੇਰੇ ਬਾਝ ਆਸਰਾ ਹੋਰ ਨਹੀਂ ਦੁੱਖ ਯਾਰ ਦਾ।
ਅੱਧ ਵਿਚਾਲੇ ਬੇੜਾ ਡੁੱਬਦਾ ਜਾਂਦਾ ਜਾਪਦਾ, ਅੱਧ ਵਿਚਾਲੇ ਬੇੜਾ ਡੁੱਬਦਾ ਜਾਂਦਾ ਜਾਪਦਾ, ਅੱਧ ਵਿਚਾਲੇ ਬੇੜਾ ਡੁੱਬਦਾ ਜਾਂਦਾ ਜਾਪਦਾ।
ਨਜ਼ਰ ਨਹੀਂ ਆਉਂਦਾ ਦਾਤਾ ਕਿਧਰੇ ਕੰਡਾ ਪਾਰ ਦਾ, ਨਜ਼ਰ ਨਹੀਂ ਆਉਂਦਾ ਦਾਤਾ ਕਿਧਰੇ ਕੰਡਾ ਪਾਰ ਦਾ।
ਹਾਥੀ ਤੰਦੂਏ ਕੋਲੋਂ ਪ੍ਰਭੂ ਛੁਡਾਇਆ ਜਿਸ ਤਰ੍ਹਾਂ, ਹਾਥੀ ਤੰਦੂਏ ਕੋਲੋਂ ਪ੍ਰਭੂ ਛੁਡਾਇਆ ਜਿਸ ਤਰ੍ਹਾਂ।
ਹਰਨੀ ਜਾਲ ਫਸੀ ਦੇ ਬੰਧਨ ਆਪੇ ਉਤਾਰਦਾ, ਹਰਨੀ ਜਾਲ ਫਸੀ ਦੇ ਬੰਧਨ ਆਪੇ ਉਤਾਰਦਾ।
ਮੈਨੂੰ ਓਟ ਹੈ ਸਭ ਤੋਂ ਵੱਡੇ ਨਾਨਕ ਗੁਰੂ ਦੀ, ਮੈਨੂੰ ਓਟ ਹੈ ਸਭ ਤੋਂ ਵੱਡੇ ਨਾਨਕ ਗੁਰੂ ਦੀ।
ਇੱਕੇ ਨਜ਼ਰ ਨਾਲ ਜੋ ਤਪੇ ਘੜਾ ਹੈ ਠਾਰਦਾ, ਇੱਕੇ ਨਜ਼ਰ ਨਾਲ ਜੋ ਤਪੇ ਘੜਾ ਹੈ ਠਾਰਦਾ।
ਦੁਨੀਆ ਦੇ ਉਲਾਮੇ ਨਾ ਲੈ ਲੈ ਕਰਤਾਰ ਦਾ, ਦੁਨੀਆ ਦੇ ਉਲਾਮੇ ਨਾ ਲੈ ਲੈ ਮਹਾਰਾਜ ਦਾ।
ਜਿਨਾ ਬੇੜਾ ਬੰਨੇ ਲੱਗਾ ਸੇਵਾਦਾਰ ਦਾ, ਜਿਨਾ ਬੇੜਾ ਬੰਨੇ ਲੱਗਾ ਸੇਵਾਦਾਰ ਦਾ।
ਆਸਾਂ ਮੁੱਕ ਜਾਵਣ ਜਾਂ ਸਭੇ ਦੁਨੀਆ ਵਾਲੀਆਂ, ਆਸਾਂ ਮੁੱਕ ਜਾਵਣ ਜਾਂ, ਆਸਾਂ ਮੁੱਕ ਜਾਵਣ ਜਾਂ ਸਭੇ ਦੁਨੀਆ ਵਾਲੀਆਂ, ਆਸਾਂ ਮੁੱਕ ਜਾਵਣ ਜਾਂ ਸਭੇ ਦੁਨੀਆ ਵਾਲੀਆਂ।
ਸੀਤਲ ਉਦੋਂ ਬੰਦਾ ਲੱਭਦਾ ਦਰ ਕਰਤਾਰ ਦਾ, ਸੀਤਲ ਉਦੋਂ ਬੰਦਾ ਲੱਭਦਾ ਦਰ ਕਰਤਾਰ ਦਾ,
ਸੀਤਲ
ਉਦੋਂ ਬੰਦਾ ਲੱਭਦਾ ਦਰ ਕਰਤਾਰ ਦਾ। ਓ।
ਕਿੱਦਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕਰਨੀ, ਸਮੁੰਦਰ ਵਿੱਚ ਡੁੱਬਦਾ ਉਹ ਬੇੜਾ ਬਚਾਉਣਾ ਹੈ। ਕਿਵੇਂ ਬਾਬੇ ਮੱਖਣ ਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਦੇ ਇਸ ਦਰਸ਼ਨ ਦਿਦਾਰਿਆਂ ਵਾਸਤੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਕੋਲ ਆਉਣ ਦੀ ਕੋਸ਼ਿਸ਼ ਕਰਨੀ ਹੈ। ਕੱਲ ਦੇ ਦੀਵਾਨ ਅੰਦਰ ਮੈਂ ਲੜੀ ਇੱਥੋਂ ਹੀ ਪ੍ਰਾਰੰਭ ਕਰਨ ਦਾ ਯਤਨ ਕਰਾਂਗਾ। ਸਮੇਂ ਦੀ ਸਮਾਪਤੀ ਹੈ। ਢਾਡੀ ਸਿੰਘ ਆਨੰਦ ਸਾਹਿਬ ਦਾ ਪਾਠ ਕਰਨਗੇ, ਉਪਰੰਤ ਅਰਦਾਸ ਬੇਨਤੀ ਹੋਵੇਗੀ। ਧੰਨਵਾਦ ਗੁਰੂ ਕੀ ਸੰਗਤ ਦਾ। ਇਤਿਹਾਸ ਭੇਟ ਬੇਅੰਤ ਅਸੀਸਾਂ ਦਿੱਤੀਆਂ ਨੇ। ਮੇਰੇ ਛੋਟੇ ਵੀਰ ਭਾਈ JATINDER SINGH HIALA, ਜਿਨ੍ਹਾਂ ਉੱਤੇ ਬੜੀ ਗੁਰੂ ਦੀ ਕਿਰਪਾ ਹੈ, ਬਖਸ਼ਿਸ਼, ਇੱਕ ਚੌਂਕੜੇ ਉੱਤੇ ਸੰਪੂਰਨ ਸ੍ਰੀ ਅਖੰਡ ਪਾਠ ਸਾਹਿਬ ਦਾ ਜਾਪ ਉਹਨਾਂ ਨੇ ਕੀਤਾ, ਜਿੱਥੇ ਉਹ ਚੰਗੇ ਅਖੰਡ ਪਾਠੀ ਗੁਣੀ ਜਨ ਨੇ, ਉੱਥੇ ਉਹਨਾਂ ਨੇ ਗੁਰੂ ਦੀ ਦਿੱਤੀ ਹੋਈ ਬਰਕਤ ਤੇ ਸਰੀਰ ਨੂੰ ਵੀ ਚੰਗਾ ਸਾਂਭ ਕੇ ਰੱਖਿਆ। ਉਹਨਾਂ ਦੀਆਂ ਵੀਡੀਓ ਵੇਖਦੇ ਰਹਿੰਦੇ ਆ। ਸੋ ਉਹਦੇ ਨਾਲ ਕੁਝ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ। ਜੀ ਆਇਆਂ ਨੂੰ। ਆਓ ਆਨੰਦ ਸਾਹਿਬ ਦਾ ਪਾਠ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ
ਮਾਏ ਸਤਿਗੁਰੂ ਮੈਂ ਪਾਇਆ, ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ
ਪਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ
ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ
ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ
ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ।
ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ
ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ
ਮੇਰੇ ਸਦਾ ਰਹੋ ਹਰ ਨਾਲੇ।
ਸਾਚੇ
ਸਾਹਿਬਾ ਕਿਆ ਨਹੀਂ ਕਰ ਤੇਰੇ।
ਘਰ ਤਾਂ ਤੇਰੇ
ਸਭ ਕਿਛ ਹੈ ਜਿਸ ਦੇ ਸੋ ਪਾਏ।
ਸਦਾ ਸਿਫਤ
ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ
ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ
ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ।
ਹਰ ਨਾਮ ਆਧਾਰ
ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ
ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ
ਕੀਤਾ ਗੁਰ ਵਿਟਹੁ ਜਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ
ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ।
ਪੰਜ ਸ਼ਬਦ ਤਿਤ ਪੰਜ ਦੂਤ ਤੁਧ ਵਸ
ਕੀਤੇ ਕਾਲ ਕੰਟਕ ਮਾਰਿਆ।
ਜੋ ਕਰਮ ਪਾਇਆ ਤੁਧ ਜਿਨ
ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ
ਹੋਆ ਜਿਤ ਕਰ ਅਨਹਦ ਵਾਜੇ।
ਅਨੰਦ ਸੁਣੋ ਵਡ
ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ
ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ।
ਸੁਣੀ ਸੱਚੀ ਬਾਣੀ।
ਸੰਤ ਸਾਜਣ
ਭਏ ਸਗਸੇ ਪੂਰੇ ਕਰਦੇ ਜਾਣੀ।
ਸੁਣਤੇ ਪੁਨੀਤ
ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ
ਚਰਨ ਲਾਗੇ ਵਾਜੇ ਅਨਹਦ ਤੁਰੇ ਸ਼ਲੋਕ।
ਪਵਨ ਗੁਰੂ
ਪਾਣੀ ਪਿਤਾ ਮਾਤਾ ਧਰਤ ਮਹਾਤ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲੇ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਦੂਰ।
ਕਰਮੀ ਆਪੋ
ਆਪਣੀ ਕੇ ਨੇੜੇ ਕੈ ਦੂਰ।
ਜਿਨੀ ਨਾਮ
ਧਿਆਇਆ ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ
ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ
ਧਿਆਇਆ ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ
ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।